ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ ਤੇ ਜਿਹੜੇ ਮੇਰੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ PR 126 variety ਬਾਰੇ ਵੀ ਕਿੰਨੇ ਟਾਈਮ ਦੇ ਵਿੱਚ ਆਪਾਂ ਇਹਦਾ ਯੂਰੀਆ ਪੂਰਾ ਕਰਨਾ ਹੈ ਤੇ ਕਿੰਨਾ ਯੂਰੀਆ ਖਾਂਦੀ ਹੈ ਇਹ ਵੈਰਾਈਟੀ, ਤੇ ਸਾਰੀ ਡਿਟੇਲ ਵਾਈਜ਼ ਆਪਾਂ ਤੁਹਾਨੂੰ ਦੱਸੂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲੇ ਨੰਬਰ ਤੇ ਹੁਣ ਆਪਾਂ PR 126 ਤੋਂ 35 ਤੋਂ 37 ਕੁਇੰਟਲ ਝਾੜ ਕਿਵੇਂ ਲੈ ਸਕਦੇ ਆ ਆਪਾਂ ਨੂੰ। ਹੁਣ ਜਿਹੜੇ ਮੇਰੇ ਕਿਸਾਨ ਵੀਰਾਂ ਨੇ 25 ਦਿਨ ਦੀ ਪਨੀਰੀ ਲਾਈ ਹੈ, ਯਾਨੀ ਕਿ ਨਰਮ ਪਨੀਰੀ ਲਾਈ ਹੈ, ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੀ ਇਹ ਵੈਰਾਈਟੀ ਹੈ, ਜਿੰਨੀ ਨਰਮ ਪਨੀਰੀ ਲੱਗੂਗੀ ਉਨਾ ਇਹ ਝਾੜ ਵੱਧ ਦਿੰਦੀ ਹੈ। ਜਿੰਨੀ ਨਰਮ ਪਨੀਰੀ ਲੱਗੂਗੀ ਉਨਾ ਇਹ ਝਾੜ ਵੱਧ ਦਿੰਦੀ ਹੈ। ਤੇ ਦੂਜੇ ਨੰਬਰ ਤੇ ਜੇ ਯੂਰੀਏ ਦੀ ਗੱਲ ਕਰੀਏ, ਬਹੁਤ ਮੇਰੇ ਕਿਸਾਨ ਵੀਰ ਕਹਿੰਦੇ ਆ ਵੀ ਇਹ ਯੂਰੀਆ ਵੱਧ ਲੈਂਦੀ ਹੈ। ਵੱਧ ਲੈਂਦੀ ਜ਼ਰੂਰ ਹੈ, ਪਰ ਇੰਨਾ ਵੀ ਵੱਧ ਨਹੀਂ ਲੈਂਦੀ ਵੀ ਆਪਾਂ ਪੰਜ ਪੰਜ ਗੱਟੇ ਪਾਈ ਜਾਈਏ। ਆਮ ਤਾਂ ਊਂ ਅਸੀਂ ਵੀ ਲਾਉਂਦੇ ਰਹੇ, ਅਸੀਂ ਤਿੰਨ ਗੱਟੇ ਯੂਰੀਏ ਦੇ ਪਾਏ ਆ ਇਹਨੂੰ ਤੇ ਹੱਦ 3.5 ਗੱਟੇ। ਹੁਣ ਤਿੰਨ ਗੱਟੇ ਬਹੁਤ ਹੈ। ਜਿਹੜੀ ਤਾਂ ਮਾੜੀਆਂ ਜ਼ਮੀਨ ਆ, ਉਹਦੇ ਵਿੱਚ ਆਪਾਂ ਵੱਧ ਵੀ ਪਾ ਸਕਦੇ ਆ, ਨਹੀਂ ਤਿੰਨ ਗੱਟੇ ਬਹੁਤ ਹੈ ਇਹਨੂੰ PR 126 ਨੂੰ। ਹੁਣ ਦੂਜੇ ਨੰਬਰ ਤੇ ਯੂਰੀਆ ਆਪਾਂ ਪੂਰਾ ਕਿੰਨੇ ਦਿਨਾਂ 'ਚ ਕਰਨਾ? ਹੁਣ ਬਹੁਤ ਕਿਸਾਨ ਵੀਰ ਕਹਿਣਗੇ ਵੀ ਜੀ ਇਹਦਾ ਯੂਰੀਆ ਬਹੁਤ ਛੇਤੀ ਆਪਾਂ ਨੂੰ ਪੂਰਾ ਕਰਨਾ ਪੈਂਦਾ ਹੈ, ਵੀ ਆਪਾਂ 20 ਦਿਨ 'ਚ, 22 ਦਿਨ 'ਚ, 25 ਦਿਨ 'ਚ। ਉਹ ਜਿਹੜੇ ਸੋਚਦੇ ਨੇ ਉਹ ਤਰੀਕਾ ਗਲਤ ਹੈ, ਤਾਂ ਹੀ ਫਿਰ ਆਪਾਂ ਝਾੜ ਦੇ ਨੂੰ ਲੈ ਕੇ ਗਲਤੀਆਂ ਕਰ ਜਾਂਦੇ ਆ। ਹੁਣ ਜੇ ਆਪਾਂ ਸੋਚੀਏ, ਇਹਦਾ ਜਿਹੜਾ ਯੂਰੀਆ ਦਾ ਟਾਈਮ ਹੈ ਹੋਰ ਵੈਰਾਈਟੀਆਂ ਨਾਲੋਂ ਘੱਟ ਜ਼ਰੂਰ ਹੈ, ਪਰ ਇਹਦਾ ਯੂਰੀਆ ਦਾ ਟਾਈਮ ਹੈਗਾ 30 ਤੋਂ 32 ਦਿਨ। 30 ਤੋਂ 32 ਦਿਨ ਦੇ ਵਿੱਚ ਆਪਾਂ ਪੂਰਾ ਕਰਨਾ ਇਹਦਾ ਯੂਰੀਆ। ਪਹਿਲਾ ਯੂਰੀਆ ਆਪਾਂ 8ਵੇਂ 10ਵੇਂ ਦਿਨ ਪਾ ਸਕਦੇ ਆ, ਦੂਜਾ 18 20 ਦਿਨ ਤੇ, ਤੇ ਤੀਜਾ ਆਪਾਂ 32 ਦਿਨ ਤੇ ਪਾ ਸਕਦੇ ਆ। 30 ਦਿਨ ਦੇ ਇੱਕ ਮਹੀਨੇ ਦੇ ਵਿੱਚ ਤੇ ਜਾਂ 32 ਦਿਨ ਦੇ ਵਿੱਚ ਪੂਰਾ ਕਰਨਾ ਹੈ। ਤੇ ਆਹ ਇਹ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਕਿੰਨੇ ਟਾਈਮ ਦੇ ਵਿੱਚ ਯੂਰੀਆ ਪੂਰਾ ਕਰਨਾ ਚਾਹੀਦਾ। ਤੇ ਅਗਲੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।